ਪੇਸ਼ ਕਰਨ ਜਾ ਰਿਹਾ ਮੈਂ ਆਪਣੀ ਕਿਤਾਬ ਦੇ ਵਿੱਚੋਂ ਇੱਕ ਕਵਿਤਾ। ਕਿਤਾਬ ਦਾ ਨਾਮ ਹੈ ਤੇਰੀ ਰੂਹ ਜਿਹੀ ਕਵਿਤਾ। ਇਹ ਉਸ ਕੁਦਰਤ ਤੇ ਕਾਦਰ ਦੋਹਾਂ ਦੀ ਗੱਲ ਮੇਰੀ ਕਵਿਤਾ ਦੇ ਵਿੱਚ। ਧਿਆਨ ਦੇਣਾ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ ਹੈ, ਅਗੰਮ ਦੀ ਇੱਕ ਸੋਚ ਹੈ, ਸੱਚ ਦਾ ਦਰਬਾਰ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ ਹੈ, ਅਗੰਮ ਦੀ ਇੱਕ ਸੋਚ ਹੈ, ਸੱਚ ਦਾ ਦਰਬਾਰ ਹੈ। ਪੱਥਰਾਂ ਦੇ ਵਿੱਚ ਵਸ ਰਿਹਾ, ਜਗਬੰਦਾਂ 'ਚ ਬੰਦ ਪਿਆ, ਅੱਖਰਾਂ ਦੇ ਵਿੱਚ ਬੋਲਦਾ, ਫਿਰ ਤੂੰ ਕਿੰਜ ਹੈ ਜੀ ਰਿਹਾ। ਅੰਧਕਾਰ ਤੂੰ, ਤੂੰ ਹੀ ਰੌਸ਼ਨੀ, ਅੰਧਕਾਰ ਤੂੰ, ਤੂੰ ਹੀ ਹੈ ਰੌਸ਼ਨੀ, ਹਰ ਥਾਂ ਰੂਪ ਵਟਾ ਬਣਦਾ ਰਿਹਾ। ਤੂੰ ਖੇਡ ਖਿਡਾਰੀ ਤੂੰ, ਤੂੰ ਹੀ ਕਰਤਾਰ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ ਹੈ। ਤੂੰ ਪਾਣੀ ਦੇ ਵਿੱਚ ਲਹਿਰ ਹੈ, ਪੰਛੀਆਂ ਦੇ ਵਿੱਚ ਉਡਾਨ, ਹਵਾ ਤੇਰੀ ਪਰਵਾਜ਼ ਹੈ, ਕਿਰਨ ਹੈ ਤੇਰੀ ਮੁਸਕਾਨ। ਤੂੰ ਪੱਤਿਆਂ ਦਰਖਤਾਂ ਵਿੱਚ ਬੋਲਦਾ, ਤੂੰ ਪੱਤਿਆਂ ਦਰਖਤਾਂ ਵਿੱਚ ਬੋਲਦਾ, ਪਹਾੜ ਤੇਰੀ ਪਹਿਚਾਣ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ। ਤੇਰੀ ਸੱਚ ਦੇ ਸਾਰੇ ਤਰਾਜ਼ੂ, ਨਿਆਂ ਤੇਰੀ ਚਾਲ ਹੈ। ਤੂੰ ਨੇਕੀ ਦਾ ਮੁਜੱਸਮਾ, ਬਦੀ ਨੂੰ ਨਿਤ ਦਰਕਾਰ ਹੈ। ਤੇਰੀ ਬੋਲੀ ਹੈ ਪੰਛੀਆਂ ਜਿਹੀ, ਤੇਰੀ ਬੋਲੀ ਹੈ ਪੰਛੀਆਂ ਜਿਹੀ, ਕੋਈ ਸਮਝਦਾ ਕੋਈ ਅਣਜਾਣ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ ਹੈ। ਰੰਗ ਮੰਚ, ਰੰਗ ਮੰਚ ਤੇਰੀ ਧਰਤ ਹੈ, ਹਰ ਇੱਕ ਦਾ ਵੱਖੋ ਵੱਖਰਾ ਕਿਰਦਾਰ ਹੈ। ਕੋਈ ਰੋ ਰਿਹਾ, ਕੋਈ ਹੱਸ ਰਿਹਾ, ਕੋਈ ਮੰਗ ਰਿਹਾ, ਕੋਈ ਦੇ ਰਿਹਾ। ਕਿਤੇ ਛੁਪ ਗਿਆ, ਕਿਤੇ ਦਿਸ ਰਿਹਾ, ਕਿਤੇ ਅਲਪ ਨੰਗਾ, ਕਿਤੇ ਪਰਦਾ ਪਿਆ। ਸਾਹਾਂ 'ਚ ਵੱਜਦੀ ਨਿਤ ਤੇਰੀ ਤਾਰ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ। ਗਊਆਂ 'ਚ ਤੇਰੀ ਬੰਸਰੀ, ਕੀਰਤਨ 'ਚ ਤੇਰਾ ਰਾਗ ਹੈ। ਬਰਫ਼ ਤੇ ਪੈਂਦੀ ਧੁੱਪ ਜਿਹੀ, ਤੇਰੀ ਹਰ ਮਨ 'ਚ ਮਿਠਾਸ ਹੈ। ਕਿਤੇ ਅੰਮ੍ਰਿਤ ਬਣ ਕੇ ਵਰਸ ਪਿਆ, ਕੋਈ ਬਿਰਹਾ ਦੇ ਵਿੱਚ ਤੜਪ ਗਿਆ, ਤੂੰ ਕਿੱਥੇ ਜਾ ਕੇ ਲੁਕ ਗਿਆ। ਜੋਗੀਆਂ, ਸੰਤਾਂ, ਹਰ ਇਨਸਾਨ ਦੀ ਤੂੰ ਤਲਾਸ਼ ਹੈ। ਤੂੰ ਜੋਤ ਹੈ, ਤੂੰ ਹੀ ਦੀਪ, ਤੂੰ ਜੋਤ ਹੈ, ਤੂੰ ਹੀ ਦੀਪ ਹੈ, ਸੂਰਜਾਂ ਦੀ ਰੋਸ਼ਨੀ ਦਾ ਆਧਾਰ ਹੈ। ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਆਕਾਰ ਹੈ। ਅਗੰਮ ਦੀ ਇੱਕ ਸੋਚ ਹੈ ਤੇ ਸੱਚ ਦਾ ਦਰਬਾਰ ਹੈ। ਅਗੰਮ ਦੀ ਇੱਕ ਸੋਚ ਹੈ।